ਇੱਕ ਦੁਕਾਨ ਤੇ ਵੜ ਜਾਂਦੀ ਆ, ਇੱਕ ਤੇ ਨਿਕਲਦੀ ਆ ਯਾਰ, ਕੋਈ ਪਸੰਦ ਆਉਂਦਾ ਪਤਾ ਨਹੀਂ, ਨਹੀਂ ਪਸੰਦ ਆਉਂਦਾ ਤੈਨੂੰ ਸਿੰਦਰੇ।
ਮੈਂ ਤੂੰ ਮੈਨੂੰ ਕਿਸੇ ਚੱਜ ਦੇ ਸ਼ਹਿਰ 'ਚ ਲੈ ਕੇ ਜਾਂਦਾ। ਉਹ ਆ ਤੈਨੂੰ ਪਤਾ ਜਦੋਂ ਮਾੜੀ ਚੀਜ਼ ਤਾਂ ਮੇਰੇ ਪਸੰਦ ਨਹੀਂ ਆਉਂਦੀ ਹੈਗੀ।
ਸੂਟ ਦਵਾਵਾਂ ਹੁਣ ਤੈਨੂੰ ਫਿਰ ਕੋਈ?
ਹੋਰ ਮੈਨੂੰ ਤਾਂ ਚੱਕਵਾਂ ਜਿਹਾ ਸੂਟ ਚਾਹੀਦਾ ਕੋਈ।
ਇੱਥੇ ਵੜ ਜਾਂਦੇ, ਆਮ ਜਿਹਾ ਲੈ ਲੈ, ਚੱਕਵਾਂ ਚੁੱਕਵਾਂ ਨਹੀਂ ਬਣਦਾ ਹੈਗਾ।
ਆਮ ਊਮ ਪਾਉਣ ਵਾਲੇ ਮੈਂ ਨਹੀਂ ਹੈਗੀ, ਮੈਂ ਤਾਂ ਚੱਜ ਦੇ ਤੇ ਲੈ ਕੇ ਜਾ ਕਿਸੇ ਤੇ।
ਚੱਲ ਫਿਰ ਅੱਜ ਤੈਨੂੰ ਚੱਕਵੇਂ ਸੂਟ ਤੇ ਹੀ ਲੈ ਕੇ ਜਾਣਾ।
ਹਾਂ।
ਬਾਜ ਬੁਟੀਕ ਵਾਲਿਆਂ ਤੋਂ ਸੁਣਿਆ ਨਾ?
ਨਾ ਨਾ, ਉਹਨੂੰ ਤਾਂ ਸੁਣਿਆ ਨਹੀਂ, ਮੈਂ ਚੱਲ ਦੇਖ ਲੈਂਦੇ ਆ ਜਾ ਕੇ।
ਚੱਲ ਇਹਨਾਂ ਦੇ ਚੱਲਦੇ ਆਪਾਂ ਬਾਜ ਬੁਟੀਕ 'ਚ।
ਹਾਂ ਚੱਲ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਤਕੜੀਆਂ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ ਜੀ।
ਤੇ ਲੈ ਬਹਿ ਜਾ ਇੱਥੇ।
ਬਹਿ ਜਾ ਤੂੰ, ਬਹਿ ਜਾ, ਤੇਰੇ ਛੇਤੀ ਗੋਡੇ ਦੁਖਣ ਲੱਗ ਜਾਂਦੇ ਨੇ।
ਹਾਏ ਲੈ ਭੈਣੇ, ਸਾਨੂੰ ਤਾਂ ਦੱਸ ਪਾਈ ਆ ਕਿਸੇ ਨੇ, ਕਹਿੰਦੇ ਬਾਜ ਬੁਟੀਕ ਵਾਲੀ ਕੁੜੀ ਤਾਂ ਕਹਿੰਦੇ ਬਾਹਲੇ ਸੋਹਣੇ ਸਾਂਗਾਂ ਤੇ ਸੂਟ ਸਿਉਂਦੀ ਹੈਗੀ।
ਹਾਂ।
ਕਹਿੰਦੇ ਵੀ ਉਹ ਤਾਂ ਪੂਰੇ ਵਰਲਡ ਵਾਈਡ ਭੇਜਦੀ ਆ ਸੂਟ ਬਾਹਰਲੇ ਦੇਸ਼ਾਂ 'ਚ ਵੀ।
ਹਾਂਜੀ।
ਵੀ ਲੈ ਭੈਣ ਮੇਰੀਏ, ਮੈਨੂੰ ਤਾਂ ਕੋਈ ਚੱਕਵਾਂ ਜਿਹਾ ਸੂਟ ਦਿਖਾ ਦੇ ਵੀ ਜਿਹੜੀ ਸਾਰੇ ਬੜਬਰ 'ਚ ਬਸ ਛਿੰਦਰ ਛਿੰਦਰੀ ਹੋਵੇ।
ਮੋਰਨੀ ਵਾਲਾ ਪਾ ਲਓ ਫਿਰ।
ਮੋਰਨੀ ਵਾਲਾ ਅੱਗੇ ਮੇਰੀ ਸੱਸ ਪਾਉਂਦੀ ਹੁੰਦੀ ਸੀ, ਹੁਣ ਮੈਂ ਪਾ ਲੂੰ।
ਹੁਣ
ਲੈ ਬੀਬੀ ਨੇ ਤਾਂ ਹਜੇ ਉਹੀ ਨਹੀਂ ਪਾਏ ਕਦੇ ਤੇਰੇ ਵਾਂਗੂ।
ਹਾਏ
ਹਾਂ
ਬੀਬੀ ਬਦਨਾਮ ਕਰਤੀ।
ਹੋਰ ਪਹਿਲਾਂ ਮੁੰਨੀ ਬਦਨਾਮ ਸੀ, ਹੁਣ ਬੀਬੀ ਕਰਤੀ ਰੜਦੇ ਨੇ।
ਨਾ,
ਇਹ ਤੇ ਮੋਰਨੀਆਂ ਪਾਈਆਂ ਨੇ, ਇਹ ਆਪਣੇ ਯੂਕੇ ਜਾਣੇ ਆ।
ਯੂਕੇ ਦਾ ਭੈਣ, ਮੈਂ ਤਾਂ ਇੱਥੇ ਹੀ ਪਾ ਪਾ ਲਿਆ ਕਰੂੰ ਬੜਬਰ।
ਐਸਾ ਪਿੰਡਾਂ ਵਾਲੇ ਆ ਭਾਈ।
ਹਾਂ।
ਨਾ ਨਾ, ਕਾਹਨੂੰ ਪਿੰਡਾਂ ਵਾਲੇ।
ਦੇਖ ਤੈਨੂੰ ਤਾਂ ਲਾਲ ਜਾਂ ਲੀਲਾ ਦਵਾਉਂਗਾ ਸਿੰਦਰੇ।
ਸੋਹਣਾ ਭੈਣੇ। ਅੱਛਾ ਭੈਣੇ, ਹੱਥੀਂ ਤਿਆਰ ਕਰਦੇ ਹੋ ਤੁਸੀਂ?
ਇਹ ਹੱਥੀਂ ਤਿਆਰ ਹੁੰਦੇ ਆ, ਹੱਥਾਂ ਵਾਲੇ ਵੀ ਹੈਗੇ ਆ ਸਾਰੇ, ਇਹ ਹੱਥਾਂ ਨਾਲ ਬਣੇ ਹੋਏ ਆ, ਕਾਰੀਗਰ ਬਣਾਉਂਦੇ ਆ ਆਪਣੇ, ਠੀਕ ਹੈ।
ਅੱਛਾ ਜੀ।
ਤੇ ਮਸ਼ੀਨ ਨਾਲ ਵੀ ਬਣਾਉਣੇ ਆ ਆਪਾਂ, ਤੇ ਜਿਵੇਂ ਦਾ ਚਾਹੀਦਾ ਉਵੇਂ ਦਾ ਬਣ ਜਾਂਦਾ। ਫੋਟੋ ਭੇਜ ਕੇ ਬਣਦੇ ਆ, ਬਣਾ ਕੇ ਨਹੀਂ ਰੱਖਦੇ ਦੁਕਾਨਾਂ ਵਾਂਗੂ ਕੱਪੜਾ।
ਇਹ ਉਹ ਕੁੜੀ ਆ ਜਿਹੜੀ ਕੈਨੇਡਾ ਤੋਂ ਡਿਜ਼ਾਈਨਿੰਗ ਦਾ ਕੰਮ ਸਿੱਖ ਕੇ ਆਈ ਆ। ਹਾਂ, ਕੈਨੇਡਾ ਤੋਂ ਆਈ ਆ ਇਹ।
ਅੱਛਾ, ਜਿਹੜੀ ਇੰਸਟਾਗ੍ਰਾਮ ਤੇ ਜਿਹੜੀ ਬਾਹਲੀ ਮਸ਼ਹੂਰ ਆ ਕੁੜੀ। ਨੀ ਭੈਣੇ, ਮੇਰੇ ਤਾਂ ਸਿਆਣ ਚ ਨਹੀਂ ਆਈ, ਤੂੰ ਲੈ ਦੱਸ।
ਹਾਂ ਹਾਂ, ਉਹ ਕੁੜੀ ਆ ਇਹ।
ਹਾਂਜੀ।
ਤੇ ਹੋਰ ਭਾਈ ਗੁੱਡੀ, ਕਿਹੜੇ ਕਿਹੜੇ ਸੂਟ ਆ?
ਚਲ ਹੋਰ ਦਿਖਾ ਭੈਣੇ।
ਹੋਰ ਜਿਵੇਂ ਹੱਥ ਦੀ ਕਢਾਈ ਦੇ ਸੂਟ, ਲਹਿੰਗੇ। ਲਹਿੰਗੇ ਆਪਾਂ ਬਾਹਰ ਵਿਆਹ ਵਾਲੀਆਂ ਕੁੜੀਆਂ ਲਈ ਤਿਆਰ ਕਰਦੇ ਆ, ਉਹ ਸਾਰੇ ਜਿਵੇਂ ਮਰਜ਼ੀ ਰੰਗ ਫੋਟੋ ਭੇਜ ਕੇ ਹਨਾ, ਜਿਹੇ ਜੀ ਬਣਵਾਉਣੀ ਆ ਉਹ ਬਣਾ ਸਕਦੇ ਆ।
ਸਿੰਦਰੇ ਆ ਜੱਚਣਗੇ ਤੇਰੇ ਤੇ ਪਿੰਕ ਗੁਲਾਬੀ ਸ਼ਲਾਬੀ ਜੇ।
ਨਹੀਂ,
ਵੀ ਬਦਲਾ ਸਕਦੇ ਹੋ।
ਨਾ ਨਾ ਭਾਈ, ਇਹ ਤਾਂ ਸਿੰਦਰੇ ਫਿੱਕਾ।
ਰੰਗ ਬਦਲਾ ਕੇ ਵੀ ਮਤਲਬ ਵੀ ਡਾਈ ਡੂਈ?
ਜਿਹੜੇ ਮਰਜ਼ੀ ਰੰਗ 'ਚ ਡਾਈ ਹੋਊਗਾ, ਜਿਹੜਾ ਮਰਜ਼ੀ ਕੱਪੜਾ ਹੋਊਗਾ। ਪਿਓਰ ਕੱਪੜਾ ਵਰਤਦੇ ਆ, ਪਿਓਰ ਕੱਪੜਾ ਇਕੱਲਾ ਡਾਈ ਹੋ ਕੇ ਚੱਲਦਾ ਵਾ।
ਠੀਕ ਹੈ ਵੀਰੇ।
ਜਿਹੜਾ ਡਾਈ ਕੀਤਾ ਕਰਾਇਆ ਉਹ ਪਿਓਰ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੇ ਭੈਣੇ ਮੇਰੀ ਗੱਲ ਸੁਣ, ਜੇ ਹੁਣ ਮੇਰੀ ਭਤੀਜੀ ਗਈ ਹੈ ਬਾਹਰ, ਵੀ ਜੇ ਉਹਨੇ ਕੈਨੇਡਾ ਮੰਗਾਉਣਾ ਹੋਵੇ ਫਿਰ ਤੁਸੀਂ ਕਿਵੇਂ ਭੇਜ ਸਕਦੇ ਹੋ?
ਹਾਂਜੀ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਦੇਸ਼ ਦੇ ਵਿੱਚ, ਡੈਨਮਾਰਕ, ਸਾਰੇ ਕਿਤੇ ਜਾਂਦੇ ਆ ਆਪਣੇ ਕੱਪੜੇ। ਸਾਰੀ ਸ਼ਿਪਿੰਗ, ਸਿਲਾਈ, ਕਢਾਈ ਸਭ ਕੁਝ ਕਰਕੇ ਅਸੀਂ ਭੇਜਦੇ ਉਹਨਾਂ ਤੱਕ, ਸਿਰਫ ਪਾਉਣੇ
ਠੀਕ ਆ ਭੈਣੇ।
ਤੇ ਗੁੱਡੀ ਇੱਕ ਹੁਣ ਐਡਰੈਸ ਦੱਸ ਦੇ ਪੁੱਤ ਆਪਦਾ।
ਆਉਣ। ਐਡਰੈਸ ਸਾਡਾ ਬਾਜ ਬੁਟੀਕ, ਸਦਰ ਬਾਜ਼ਾਰ, ਧਨੌਲਾ, ਧਨੀ ਰਾਮ ਦੀ ਦੁਕਾਨ ਕੋਲ ਆਪਣੀ ਬੁਟੀਕ ਹੈ। ਸਾਰੇ ਤਰ੍ਹਾਂ ਦੇ ਕਾਰੀਗਰ ਆਪਣੇ ਕੋਲ ਹੈਗੇ ਆ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਹਰ ਤਰ੍ਹਾਂ ਦਾ ਕੱਪੜਾ। ਲਹਿੰਗੇ ਵਿਆਹ ਵਾਲੀਆਂ ਕੁੜੀਆਂ ਨੇ, ਜਿਵੇਂ ਹੁਣ ਲਹਿੰਗੇ ਬਣਵਾਉਂਦੀਆਂ ਨੇਗੀਆਂ, ਹੱਥ ਦੀ ਕਢਾਈ ਦੇ ਲਹਿੰਗੇ ਆਪਾਂ ਤਿਆਰ ਕਰਕੇ ਦਿੰਦੇ ਹਾਂ, ਸਾਰੇ ਦੇਸ਼ਾਂ 'ਚ ਭੇਜਦੇ ਆਂਗੇ। ਰੰਗ, ਸਟਾਈਲ ਜਿਹੜਾ ਤੁਸੀਂ ਕਹੋਗੇ ਉਸ ਅਕੋਰਡਿੰਗ ਬਣ ਜਾਂਦਾ ਵਾ।
ਠੀਕ।